ਆਹ ਦੇਖੋ ਬਾਈ ਯਾਰ, ਕਿਵੇਂ ਲੱਖਾਂ ਕਰੋੜਾਂ ਦਾ ਸਮਾਨ ਮਿੰਟ 'ਚ ਸੜ ਕੇ ਸੁਆਹ ਹੋ ਗਿਆ। ਮੈਂ ਦੁਕਾਨਦਾਰਾਂ ਬਾਈਆਂ ਨੂੰ, ਹੁਣ diwali ਦਾ ਟਾਈਮ ਹੈ, ਠੀਕ ਆ, ਤੁਹਾਡੀ ਸੇਲ ਦਾ ਟਾਈਮ ਹੈ, ਇੱਕ ਗੱਲ ਦਾ ਧਿਆਨ ਰੱਖੋ, ਤੁਸੀਂ ਪਟਾਕੇ ਲਿਆਉਣੇ ਹੋ ਜ਼ਰੂਰ ਲਿਆਓ ਬਾਈ, ਜਿੰਨਾ ਕੁ ਸਰਕਾਰ ਕਹਿੰਦੀ ਉਨਾ ਕੁ ਵੇਚੋ ਸਾਰਾ ਸਮਾਨ, ਪਰ ਇਹਨਾਂ ਦੀ ਸਾਂਭ ਸੰਭਾਲ ਲਈ ਜਾਂ ਜਿੱਥੇ ਰੱਖਦੇ ਹੋ ਪਟਾਕੇ ਉੱਥੋਂ ਚੰਗੀ ਤਰ੍ਹਾਂ ਦੇਖ ਰੇਖ ਕਰੋ। ਆਹ ਦੇਖੋ ਕੋਈ ਦੁਕਾਨ ਹੈਗੀ, ਉਹਦਾ ਲੱਖਾਂ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਯਾਰ। ਤੁਸੀਂ ਆਪ ਦੇਖੋ ਕੀ ਹਾਲਾਤ ਬਣ ਗਏ। ਬੰਦਿਆਂ ਦੀ ਜਾਨ ਤਾਂ ਚੱਲ ਬਚ ਗਈ, ਖਤਰੇ ਤੋਂ ਖਾਲੀ ਨਹੀਂ, ਸਾਰੇ ਬੰਦੇ ਭੱਜ ਕੇ ਜਾਨ ਬਚਾਈ ਆ ਸਾਰਿਆਂ ਨੇ। ਤੁਸੀਂ ਆਹ ਵੀਡੀਓ ਦੇਖੋ।